ਵਾ ਫਾਰਮਾ ਦਾ ਕੋਆਰਡੀਨੇਟਰ ਬੋਲ ਰਿਹਾ ਅੱਜ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਤੇ ਜ਼ਿਆਦਾ ਚਿੰਤਤ ਹੈਗੇ ਆ ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰਨੀ ਚਾਹੀਦੀ ਆ ਮੈਂ ਕਹਿੰਨਾ ਸਾਰੀ ਪੰਜਾਬ ਦੀ ਪਾਜਪਾ ਨੂੰ ਇਕੱਠੀ ਹੋ ਕੇ ਦਿੱਲੀ ਜਾਣਾ ਚਾਹੀਦਾ ਉਹਦੇ ਨਾਲ ਵੀ ਵੱਧ ਜ਼ਰੂਰੀ ਇੱਕ ਗੱਲ ਹੈਗੀ ਆ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿੱਦ ਨੂੰ ਛਡਾਉਣਾ ਦੇਸ਼ ਦੇ ਗ੍ਰਹਿ ਮੰਤਰੀ ਦੀ ਜਿੱਦ ਨੂੰ ਛਡਾਉਣਾ ਉਹ ਕੱਲੀ ਕਾਰਪੋਰੇਟ ਦੀ ਨਾਂ ਸੁਣ ਦੇਸ਼ ਦੇ 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਗੱਲ ਸੁਣ ਤੇ ਮਸਲੇ ਹੱਲ ਕਰਨ ਜੇ ਮਸਲੇ ਹੱਲ ਕਰ ਦੋਗੇ ਡੱਲੇਵਾਲ ਸਾਹਿਬ ਦੀ ਜਾਨ ਵੱਜੂਗੀ ਪਰ ਦੂਜੀ ਉਹਨਾਂ ਨੇ ਗੱਲ ਕਹੀ ਵੀ ਜਿੰਨੀ ਵੀ ਸਿਆਸੀ ਪਾਰਟੀਆਂ ਜਾ ਰਹੀਆਂ ਨੇ ਉਹ ਰਾਜਨੀਤੀ ਕਰ ਰਹੀਆਂ ਨੇ ਇਸ ਮੁੱਦੇ ਤੇ ਠੀਕ ਆ ਕੋਈ ਦੋਰੇ ਨਹੀਂ ਪਰ ਜਾਖੜ ਸਾਹਿਬ ਤੋਂ ਡਾ ਬਿਆਨ ਵੀ ਰਾਜਨੀਤੀ ਤੋਂ ਪਰਤਿਆ ਤੁਸੀਂ ਵੀ ਰਾਜਨੀਤੀ ਕਰ ਰਹੇ ਹੋ ਜਿਹੜੀ ਤੁਸੀਂ ਤਿੱਜਾ ਗੱਲ ਕਹੀ ਕਿ ਪੰਜਾਬੀਆਂ ਨੂੰ ਆਪਣੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ ਦੇਸ਼ ਦੀਆਂ ਮੰਗ ਦੀ ਗੱਲ ਨਹੀਂ ਕਰਨੀ ਚਾਹੀਦੀ ਜੇ ਨਾਗਪੁਰ ਦੀ ਯਤਨ ਅਪੀ ਵੇਖੇ ਨਾਗਪੁਰ ਦੀ ਸੋਚ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਅੰਗਰੇਜ਼ਾਂ ਨੂੰ ਦੇਸ਼ ਚੋਂ ਬਾਹਰ ਕੱਢਣ ਲਈ ਸਭ ਤੋਂ ਵੱਧ ਪੰਜਾਬੀਆਂ ਨੇ ਕਿਉਂ ਕੁਰਬਾਨੀਆਂ ਕੀਤੀਆਂ ਨਾਗਪੁਰ ਦੀ ਵਸ ਦੀ ਗੱਲ ਚੱਲੇ ਤਾਂ ਕਹਿਣਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਨੀਆਂ ਦੇ ਮਾਣ ਮਤ ਘਾਰ ਲਈ ਜਦੋਂ ਇਹ ਕੱਟੜਤਾ ਆਈ ਉਹਦੇ ਵਿਰੁੱਧ ਕੁਰਬਾਨੀ ਕੋ ਦਿੱਤੀ ਸੋ ਸਵਾਲ ਇਹ ਨਹੀਂ ਸਵਾਲ ਇਹ ਆ ਵੀ ਦੇਸ਼ ਇੱਕਿਆ ਇਹ ਤੁਸੀਂ ਸਲਾਹ ਕਰਦੇ ਹੋ ਕਿ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੀ ਤੁਹਾਡੀ ਸਲਾਹ ਦੇ ਹਿਸਾਬ ਨਾਲ ਚੱਲਿਆ ਜਾਊਗਾ ਦੂਸਰਾ ਤੁਹਾਡੇ ਮੰਤਰੀ ਨੂੰ ਅਸੀਂ ਤਾਲੇਬਾ ਨਹੀਂ ਲੱਗਦੇ ਆ ਤੁਹਾਡੇ ਮੰਤਰੀ ਕਹਿੰਦੇ ਇਹਨਾਂ ਨੇ ਕਿਸਾਨਾਂ ਦਾ ਜਿਹੜਾ ਮਖੌਟਾ ਵਖੌਤੀ ਮਖੌਟਾ ਪਹਿਨੇ ਹੋਇਆ ਤੁਹਾਡਾ ਇੱਕ ਐਮਪੀ ਕਹਿੰਦਾ ਉਥੇ 700 ਕੁੜੀਆਂ ਗਾਇਬ ਹੋ ਗਈਆਂ ਔਰ ਬੜੀਆਂ ਗੱਲਾਂ ਤੁਸੀਂ ਕਰਦੇ ਜਦੋਂ ਸ਼ਹੀਦ ਸੁਭਕਰਨ ਸ਼ਹੀਦ ਹੋਇਆ ਸੀ ਸਵਾਲ ਤਾਂ ਉਦੋਂ ਵੀ ਇੰਨੇ ਸੀ ਉਹਨੂੰ ਠਾਈਆਂ ਦੇਣਾ ਬਾਅਦ ਯਾਦ ਆਈ ਜਾਖੜ ਸਾਹਿਬ ਜਿੱਦਣ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ ਉਦੋਂ ਤੁਸੀਂ ਕਿੱਥੇ ਸੀ ਜਦੋਂ ਅਸੀਂ ਦਿੱਲੀ ਵਧਨ ਦੀ ਗੱਲ ਕੀਤੀ ਸੀ ਉਦੋਂ ਤੁਸੀਂ ਕਿੱਥੇ ਸੀ ਪਹਿਲੋ ਤੁਹਾਡੇ ਮੰਤਰੀਆਂ ਨੇ ਕਹਿ ਲਿਆ ਪੈਦਲ ਦਿੱਲੀ ਆਜੋ ਫਿਰ ਥੋਕੇ ਚੱਟ ਗਏ ਸੋ ਤੁਸੀਂ ਸਾਰੀ ਪੱਜਪਾਲੇ ਦਿੱਲੀ ਨੂੰ ਚਲੋ ਜਾਖੜ ਸਾਹਿਬ ਆਪਣੇ ਜਿੱਦੀ ਪ੍ਰਧਾਨ ਮੰਤਰੀ ਦੀ ਜਿੱਦ ਛਡਾਓ